Hello viewers, once again welcome to all. ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਜੇਕਰ ਤੁਸੀਂ ਲਾਭਪਾਤਰੀ ਕਾਪੀ ਦਾ ਆਨਲਾਈਨ ਸਟੇਟਸ ਚੈੱਕ ਕਰਨਾ ਤਾਂ ਉਹ ਤੁਸੀਂ ਕਿਵੇਂ ਕਰ ਸਕਦੇ ਆ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਨਾ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਭ ਤੋਂ ਪਹਿਲਾਂ ਅਸੀਂ ਗੂਗਲ ਨੂੰ ਓਪਨ ਕਰਾਂਗੇ, ਸਰਚ ਕਰਾਂਗੇ B O C W worker status। ਇਸ ਅਸੀਂ ਸਰਚ ਵਰਕਰ ਵਾਲੇ ਆਪਸ਼ਨ ਤੇ ਕਲਿੱਕ ਕਰਾਂਗੇ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਵੈਬਸਾਈਟ ਓਪਨ ਹੋ ਜਾਵੇਗੀ ਅਤੇ ਇੱਥੇ ਅਸੀਂ ਰਜਿਸਟ੍ਰੇਸ਼ਨ ਨੰਬਰ ਨਾਲ ਵੀ ਦੇਖ ਸਕਦੇ ਹਾਂ, ਅਦਰਵਾਈਜ਼ ਅਸੀਂ ਮੋਬਾਈਲ ਨੰਬਰ ਨਾਲ ਵੀ ਦੇਖ ਸਕਦੇ ਹਾਂ ਕਿ ਕੀ ਸਟੇਟਸ ਹੈਗਾ। ਮੋਬਾਈਲ ਨੰਬਰ ਐਂਟਰ ਕਰਾਂਗੇ। ਮੇਰੇ ਕੇਸ ਦੇ ਵਿੱਚ ਮੋਬਾਈਲ ਨੰਬਰ ਐਂਟਰ ਕਰਨ ਤੋਂ ਬਾਅਦ ਕੈਪਚਾ ਕੋਡ ਭਰਾਂਗੇ, ਸਰਚ ਬਟਨ ਤੇ ਕਲਿੱਕ ਕਰਾਂਗੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਵੀ ਵਰਕਰ ਆ, ਉਹਦੀ ਡਿਟੇਲ ਬਿਲਕੁਲ ਆਪਣੇ ਸਾਹਮਣੇ ਆ। ਠੀਕ ਹੈ ਦੋਸਤੋ, ਇਹ ਆ ਪ੍ਰੋਸੈਸ ਜੇਕਰ ਅਸੀਂ ਆਨਲਾਈਨ ਸਾਡੀ ਲਾਭਪਾਤਰੀ ਕਾਪੀ ਦਾ ਸਟੇਟਸ ਚੈੱਕ ਕਰਨਾ ਘਰ ਬੈਠੇ ਤਾਂ ਅਸੀਂ ਕਿਵੇਂ ਕਰ ਸਕਦੇ ਹਾਂ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ। Thank you.